ਅਰੇ ਵਾਹ!
ਆਹ ਆਪਾਂ ਨੂੰ ਹੁਣ ਜਾਣ ਦੀ ਲੋੜ ਹੀ ਨਹੀਂ ਆ। ਬੁੱਢੇ ਨਾਲੇ ਤੋਂ ਪਾਣੀ ਲਿਆਓ ਤੇ ਘਰ ਦੇ ਕਮਰੇ ਜਿਹੜੇ ਹੈਗੇ ਆ ਉਹ ਰੰਗ ਕਰੋ ਕਰਾ। ਪਰਚਾ ਰਵਨੀਤ ਬਿੱਟੂ ਜੀ ਮੈਂ ਕਟਾਊਂਗਾ, ਤੁਸੀਂ ਜ਼ਮਾਨਤਾਂ ਕਰਵਾਈ ਚੱਲਿਓ, ਮੇਰੇ ਨਾਲ ਚੱਲੋ ਤੁਸੀਂ, ਜੇ ਤੁਸੀਂ ਲੁਧਿਆਣੇ ਦੇ ਲੋਕਾਂ ਦਾ ਭਲਾ ਕਰਦੇ ਹੋ। ਸਭ ਤੋਂ ਪਹਿਲਾਂ ਟੀਟੂ ਬਾਣੀਆ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਮਲਾ ਤਾਂ ਹੈਗਾ ਜੀ ਬੁੱਢੇ ਨਾਲੇ ਦਾ। ਕਰ ਬੁੱਢੇ ਨਾਲੇ ਤੇ ਲੀਡਰ ਬਿਆਨਬਾਜ਼ੀ ਕਰੀ ਜਾਂਦੇ ਆ, ਖਬਰਾਂ ਲਵਾਈ ਜਾਂਦੇ ਆ। ਮੈਂ ਟੀਟੂ ਬਾਣੀਆ ਦੱਸਣਾ ਚਾਹੁੰਦਾ ਵਾਂ ਵੀ ਖਬਰਾਂ ਲਵਾ ਕੇ ਬਿਆਨਬਾਜ਼ੀ ਨਾਲ ਬੁੱਢਾ ਨਾਲਾ ਸਾਫ਼ ਨਹੀਂ ਹੋਣਾ। ਇਹਦੇ ਵਾਸਤੇ ਸਾਨੂੰ ਕਾਰਵਾਈ ਕਰਨੀ ਪੈਣੀ ਆ। ਫੈਕਟਰੀਆਂ ਨੂੰ ਜਿਹੜੇ ਹੈਗੇ ਆ ਉਹ ਜਿੰਦੇ ਲਾਉਣੇ ਪੈਣੇ ਆ, ਉਹਨਾਂ ਦੇ ਪਰਚੇ ਕੱਟਣੇ ਪੈਣੇ ਆ। ਪਰ ਮੇਰਾ ਰਵਨੀਤ ਬਿੱਟੂ ਮੇਰੇ ਮਗਰ ਲੱਗ ਕੇ, ਮੈਂ ਜ਼ੋਨ ਡੀ 'ਚ ਗਿਆ ਸੀਗਾ, ਆ ਮੇਰੇ ਤੋਂ ਬਗੈਰ ਪੁੱਛੇ ਜ਼ੋਨ ਏ 'ਚ ਵੜ ਗਿਆ ਤੇ ਪਰਚਾ ਦਰਜ ਕਰਵਾ ਲਿਆ ਤੇ ਅੱਜ ਉਹ ਅੰਦਰ ਬੈਠਾ ਵਾ। ਤੇ ਮੈਂ ਤਾਂ ਬੇਨਤੀ ਕਰਦਾ, ਕੋਈ ਗੱਲ ਨਹੀਂ, ਵੱਡਾ ਭਰਾ ਹੀ ਅੰਦਰ ਗਿਆ ਵਾ, ਹਜੇ ਛੋਟਾ ਭਰਾ ਬਾਹਰ ਆ। ਅੱਜ ਤਾਂ ਰਵਨੀਤ ਬਿੱਟੂ ਨੂੰ ਵੀ ਬੇਨਤੀ ਕਰਦੇ ਆ ਵੀ ਗੋਡਿਆਂ ਨੂੰ ਗਲੀਜ ਗਲੂਸ ਕਰੋ। ਅਸੀਂ ਆ ਗਲੀਜ ਦੇ ਡੱਬੇ ਤੁਹਾਡੇ ਵਾਸਤੇ ਲੈ ਕੇ ਆਏ ਆ, ਤੁਸੀਂ ਗਲੀਜ ਗਲੂਸ ਕਰਕੇ ਸਿੱਧੇ ਹੋ ਲਓ ਮੇਰੇ ਨਾਲ ਬੁੱਢੇ ਨਾਲੇ ਤੇ ਕਰਾਂ। ਜਿੰਦੇ ਟੀਟੂ ਬਾਣੀਆ ਲਾਊਗਾ, ਮੇਰੇ ਨਾਲ ਕਮਾਨ ਸਾਹਿਬ ਲਾ ਲੈਣਗੇ ਕਰਾਂ ਤੇ ਪਰਚੇ ਅਸੀਂ ਕਟਾ ਲਾਂਗੇ, ਜ਼ਮਾਨਤਾਂ ਤੂੰ ਕਰਾਈ ਚੱਲੀ। ਡਰ ਨਾ ਹੋ ਰਵਨੀਤ ਬਿੱਟੂ ਜੀ, ਜਿੱਡਾ ਤੁਹਾਡਾ ਵੱਡਾ ਯਾਨੀ ਅਹੁਦਾ ਵਾ, ਵੱਡੇ ਕੰਮ ਕਰੋ। ਔਰ ਜਿੰਦੇ ਜੁੰਦੇ ਤਾਂ ਮੈਂ ਬਥੇਰੇ ਲਾ ਦਿੰਦੇ ਸੀਗੇ ਕਰਾਂ, ਤੁਸੀਂ ਮੈਨੂੰ ਦੱਸ ਤਾਂ ਦਿੰਦੇ ਕਰਾਂ ਵੀ ਜਿੰਦੇ ਉੱਥੇ ਲਾਉਣੇ ਆ। ਮੇਰੇ ਮਗਰ ਲੱਗ ਕੇ ਨਾ ਬਾਂਦਰ ਨਗਰ ਵਾਲਾ ਤੁਸੀਂ, ਕੀ ਫਾਇਦਾ ਉਹਦਾ ਕਰਾਂ। ਆ ਮੇਰਾ ਵੱਡਾ ਭਰਾ ਵਾ, ਹੁਣ ਹੱਸਦੇ ਵੀ ਉਹ ਤੁਸੀਂ ਗੱਲ ਸੱਚੀ ਕਹਿ ਦੇਣ ਕਈ ਵਾਰੀ ਮੈਂ। ਤੇ ਮੈਂ ਤਾਂ ਇੱਕ ਅੱਜ ਸੀਰੀਅਸ ਮੁੱਦਾ ਵਾ, ਇੱਕ ਹੱਸਣ ਵਾਲੀ ਗੱਲਬਾਤ ਵੀ ਹੈ ਨਹੀਂ, ਤੇ ਕਿਉਂਕਿ ਵਾਤਾਵਰਨ ਨੇ ਸਾਨੂੰ ਜੀਵਨ ਦਿੱਤਾ ਹੋਇਆ। ਧੁੱਪ ਨਹੀਂ ਨਿਕਲਦੀ, ਆਪਾਂ ਚੀਕਾਂ ਮਾਰਦੇ ਹਾਂ। ਵਾਤਾਵਰਨ ਨਾਲ ਜੇ ਆਪਾਂ ਛੇੜਖਾਨੀ ਕਰਾਂਗੇ, ਭੂਚਾਲ ਵੀ ਆਉਣਗੇ ਕਰਾਂ, ਸਾਰਾ ਕੁਝ ਹੋਊਗਾ ਕਰਾਂ। ਅੱਜ ਅਸੀਂ ਤਾਂ ਸਰਕਾਰਾਂ ਦੇ ਮੰਗਤੇ ਬਣ ਕੇ ਆਏ ਹਾਂ, ਲੋਕਾਂ ਵਾਸਤੇ ਭੀਖ ਮੰਗ ਰਹੇ ਹਾਂ, ਕਿਉਂਕਿ ਇਹਨਾਂ ਨਾਲ ਸਾਰੇ ਪੀੜ੍ਹੀ ਨੂੰ ਫਾਇਦਾ ਮਿਲਣਾ ਵਾ। ਕੈਨੇਡਾ, ਅਮਰੀਕਾ ਕਿਉਂ ਕਾਮਯਾਬ ਆ? ਉੱਥੇ ਵਾਤਾਵਰਨ ਵਧੀਆ ਵਾ ਕਰਾਂ, ਪਾਣੀ ਪੀ ਲਓ, ਕੈਂਸਰ ਤੱਕ ਦੀਆਂ ਬਿਮਾਰੀਆਂ ਠੀਕ ਹੋ ਜਾਂਦੀਆਂ ਨੇ। ਪਰ ਸਾਡੇ ਇੱਥੇ ਪੰਜਾਬ ਕੈਂਸਰ ਦੀ ਰਾਜਧਾਨੀ ਬਣਦਾ ਜਾ ਰਿਹਾ ਵਾ। ਅੱਜ ਅਸੀਂ ਬੇਨਤੀ ਕਰਨ ਆਏ ਹਾਂ ਤੇ ਅੱਜ ਅਸੀਂ ਨਾਲ ਰੰਗ ਕਰਨ ਆਏ ਹਾਂ ਗੇਟਾਂ ਨੂੰ, ਵੀ ਡੀਸੀ ਦਫ਼ਤਰ ਦੇ ਗੇਟਾਂ ਨੂੰ ਰੰਗ ਕਰ ਦਈਏ ਤਾਂ ਜੋ ਸਰਕਾਰਾਂ ਜਾਗਣ ਕਰ।
ਇਹ ਕੀ ਰੰਗ ਲਿਆ, ਪੇਂਟ ਲਿਆਇਓ, ਕੀ ਲਿਆਇਓ?
ਪੇਂਟ ਨਹੀਂ ਹੈ ਜੀ, ਇਹ ਬੁੱਢੇ ਨਾਲੇ ਦਾ ਪਾਣੀ ਆ। ਇੱਕ ਵਾਰੀ ਉਹ 'ਚ ਡੁਬਕੀ ਮਾਰ ਕੇ ਦੇਖੋ, ਨਹੀਂ ਮੈਂ ਤਾਂ ਮਾਰ ਹੀ ਦੇਣੀ ਆ ਕਿਸੇ ਦਿਨ। ਤੇ ਉਹਦੇ ਵਿੱਚ ਜਦੋਂ ਬੰਦਾ ਡੁਬਕੀ ਮਾਰੂਗਾ, ਬਾਹਰ ਨਿਕਲੂਗਾ, ਬਿਲਕੁਲ ਬਲੈਕ ਹੀ ਹੋ ਜਾਂਦਾ ਵਾ। ਆਹ ਤਾਂ ਮੈਂ ਉੱਪਰੋਂ ਉੱਪਰੋਂ ਲੈ ਕੇ ਆਇਆ ਮਗਰ ਅੰਦਰ ਤਾਂ ਯਾਨੀ ਪੂਰਾ ਬਲੈਕ ਫੈਕਟਰੀਆਂ ਦਾ ਗੰਦਾ ਕੈਮੀਕਲ ਦਾ ਪਾਣੀ ਜਾ ਰਿਹਾ ਵਾ। ਤੇ ਅੱਜ ਅਸੀਂ ਯਾਨੀ ਕਹਿਣ ਦਾ ਭਾਵ ਵਾਤਾਵਰਨ ਨੂੰ ਬਚਾਉਣ ਵਾਸਤੇ ਟੀਟੂ ਬਾਣੀਆਂ ਛੋਟਾ ਜਿਹਾ ਯੋਗਦਾਨ ਪਾਉਣ ਆਇਆ ਅੱਜ।
ਇੰਨੇ ਲੰਬੇ ਸਮੇਂ ਤੋਂ ਕਈ ਸਰਕਾਰਾਂ ਆਈਆਂ, ਲੇਕਿਨ ਨਾਲੇ ਦਾ ਕੋਈ ਅਜੇ ਤੱਕ ਰਿਜ਼ਲਟ ਨਿਕਲਿਆ ਨਹੀਂ ਪੰਜਾਬ 'ਚ।
ਆਹੀ ਗੱਲਬਾਤ ਆ ਜੀ। ਹੁਣ ਜਿਵੇਂ ਸਾਡੇ AamAadmiParty ਦੇ ਖਲਨਾਇਕ ਬਣੇ ਹੋਏ ਆ ਕਈ, ਸੱਜੇ ਦਾ ਵਾਂਗੂ ਟੋਪੀ 'ਚ ਪਾ ਕੇ ਰੱਖਦੇ ਆ, ਉਹ ਬਿਆਨਬਾਜ਼ੀ ਦੇਈ ਜਾਂਦੇ ਆ। ਹਰੇਕ ਬੰਦੇ ਨੇ ਬੁੱਢੇ ਨਾਲੇ ਤੇ ਬਿਆਨਬਾਜ਼ੀ ਕੀਤੀ ਆ, ਪਰ ਕੰਮ ਕਿਸੇ ਨੇ ਨਹੀਂ ਕੀਤਾ। ਟੀਟੂ ਬਾਣੀਆ ਸਪਸ਼ਟ ਕਰਦਾ ਵਾ। ਆਹ ਤਾਂ ਬੰਦੇ ਬਿਸਲੇਰੀ ਦਾ ਪਾਣੀ ਪੀ ਲੈਂਦੇ ਆ, 700 700 ਵਾਲੀ ਬੋਤਲਾਂ ਪੀਂਦੇ ਨੇ, ਪਰ ਸਾਡੇ ਵਾਸਤੇ ਤਾਂ ਆਹੀ ਨਲਕਿਆਂ ਦਾ ਪਾਣੀ ਆ, ਟੂਟੀਆਂ ਦਾ ਪਾਣੀ ਆ।
ਬੁੱਢੇ ਨਾਲੇ ਦੇ ਕਈ ਪੱਥਰ ਲਗਾਏ ਗਏ ਨੇ।
650 600 ਕਰੋੜ ਦੇ ਲਾਏ ਗਏ ਨੇ, ਉਹ ਰੁਪਈਆ ਪਤਾ ਨਹੀਂ ਕਿੱਥੇ ਆ। ਮੈਂ ਤਾਂ ਲੱਭਦਾ ਫਿਰਦਾ ਵਾਂ ਵੀ ਕਿੱਥੇ ਰੱਖਿਆ ਉਹ, ਕਿੱਥੇ ਨਹੀਂ ਰੱਖਿਆ ਕਰ। ਮੈਂ ਤਾਂ ਆਹੀ ਗੱਲ ਕਹਿਣਾ ਵਾਂ ਵੀ 650 ਕਰੋੜ ਹੈਗਾ ਵਾ, ਤੁਸੀਂ 300 ਕਰੋੜ ਮੈਨੂੰ ਦੇ ਦਿਓ, ਮੈਂ ਬੁੱਢਾ ਨਾਲਾ ਬੰਦ ਹੀ ਕਰ ਦੇਣਾ। ਮਿੱਟੀ ਪਾ ਕੇ ਨਾ ਰਹੂਗਾ ਬਾਂਸ, ਨਾ ਵੱਜੂਗੀ ਬਾਂਸ ਜੀ ਕਹਿੰਦਾ।